ਖੇਤਾਂ ਦਾ ਸਰ ਰਕਬਾ ਘਰ ਹੋਣਗੇ ਸਰ ਬਹੁਤ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਜੇ ਆਪਾਂ ਖੁੱਲ੍ਹ ਕੇ ਮੰਨੀਏ ਤਾਂ ਕੁਝ ਪਾਰਸ਼ਲ ਕਨੈਕਟੀਵਿਟੀ ਦੀ ਪ੍ਰੋਬਲਮ ਹੈ, ਕੁਝ ਫੁੱਲੀ ਕਨੈਕਟੀਵਿਟੀ ਦੀ ਪ੍ਰੋਬਲਮ ਹੈ। ਫੁੱਲੀ ਵਾਲੇ ਤਾਂ ਸਰ 15 ਤੋਂ 17 ਲੱਖ ਘਰ ਹੋਣਗੇ ਸਰ। ਹੁਣ ਜਿਵੇਂ ਪਾਣੀ ਵੱਧ ਰਿਹਾ ਹੈ।
ਦੇ ਵਿੱਚ ਉਹ ਸਾਰੇ
ਹਾਂ, ਉਹ ਤਾਂ ਢਾਣੀਆਂ ਗਏ ਡੇਰੇ ਕਹਿੰਦੇ ਢਾਣੀਆਂ ਗਏ।
ਔਰ ਇਹ ਸਾਡਾ ਜਿਹੜਾ ਨਾ ਬਹੁਤ ਵੱਡੀ ਪ੍ਰੋਬਲਮ ਸਾਨੂੰ ਤਾਂ ਹਰ ਸਾਲ ਆਉਂਦੀ ਹੈ। 2023 ਦਾ ਹੜ੍ਹ ਸੀ, ਉਦੋਂ ਆ ਇੱਥੇ ਇੰਨਾ ਨਾ ਪਾਣੀ ਸੀ, ਇੰਨਾ।
ਉਦੋਂ ਤਾਂ ਫਿਰ ਅਲੱਗ ਸੀ, ਉਦੋਂ ਪਾਣੀ।
ਤੇ ਆਹ ਸਾਡੇ ਲੋਕਾਂ ਦੀ ਇੱਕ ਡਿਮਾਂਡ ਹੈ, ਗੁਲਾਬਾ ਪਿੰਡ ਤੋਂ ਲੈ ਕੇ ਇੱਧਰ ਬੰਨ ਹੈ ਨਹੀਂ ਤੇ ਪਹਿਲਾਂ
ਬੰਨ ਹੈਗੇ।
ਉਧਰ ਹੈਗਾ, ਇੱਧਰ ਇਹ ਜਿੱਥੋਂ ਸ਼ੁਰੂ ਹੁੰਦਾ ਨਾ ਜੀ, ਐਂਟਰ ਕਰਦਾ ਆਪਣੇ ਏਰੀਆ, ਉੱਥੋਂ ਲੈ ਕੇ ਤੇਜਾ ਰਹਿੰਦਾ ਪਾਕਿਸਤਾਨ ਤੱਕ ਜਿੱਥੇ ਕ੍ਰੋਸ ਹੁੰਦਾ ਉੱਥੇ ਤੱਕ।
ਇਹ ਸਰ ਬੇਨਤੀ ਵੀ ਇਹ ਡੂੰਘਾ ਕੀਤਾ ਜਾਵੇ ਨਾ ਦਰਿਆ ਥੋੜ੍ਹਾ ਜਿਹਾ। ਇੱਥੇ ਸਾਈਡਾਂ ਤੇ 8-8 ਫੁੱਟ ਸੜਕ ਬਣ ਜਾਵੇ, ਇੰਟਰਲੌਕ ਲੱਗ ਜਾਵੇ।
ਆਜੋ ਸਰਪੰਚ ਸਾਹਿਬ, ਕੋਈ ਨਹੀਂ।
ਰਾਜਨ ਆਓ ਖੇਤੋਂ।
ਇਹ ਸਾਰਾ ਇਹਨਾਂ ਦਾ ਹੱਲ ਕੋਈ ਨਹੀਂ।
ਨਹੀਂ, ਇੱਕ ਤਾਂ ਜੇ ਸਿਲਟਿੰਗ ਦੀ ਹੈ।
ਇੱਥੋਂ ਆਪਣੇ ਦੋ ਕਰੀਕਾਂ ਆਉਂਦੀਆਂ ਜੀ, ਇੱਥੋਂ ਮੇਨ।
ਸਰ ਨਹੀਂ, ਪੂਰਾ ਮੈਚ ਸਰ ਬਰਾਬਰ ਆ ਰਿਹਾ।
ਤੇ ਇਹ ਪਾਕਿਸਤਾਨ ਵੱਲੋਂ ਵੀ ਕਈ ਵਾਰੀ ਜ਼ਿਆਦਾ ਪਾਣੀ ਹੋ ਜਾਏ, ਉਧਰੋਂ ਵੀ ਆ ਜਾਂਦਾ। ਤੇ ਮੇਨ ਸਾਨੂੰ ਆਹ ਕਰੀਕ ਦਾ ਇੱਧਰ ਬੰਨ ਹੋ ਜਾਏ।
ਸਰ, ਦੋਨੇ ਦਰਿਆ ਇਕੱਠੇ ਹੁੰਦੇ ਨੇ ਸਰ ਇੱਥੇ।
ਇੱਕ ਮਿੰਟ, ਆ ਜਿਹੜਾ ਆਪਣਾ ਦਰਿਆ
ਪਰ ਉਹਨਾਂ ਨੇ ਪੰਚਾਇਤ ਦੀਆਂ ਜ਼ਮੀਨਾਂ ਵੀ ਨਾ ਕਰਾ ਲਈਆਂ ਆਪਦੇ, ਉਸ ਕਰਕੇ ਸੁਪਰੀਮ ਕੋਰਟ ਨੇ ਸਾਰੀ ਪਾਲਿਸੀ
ਤਰਨ ਨੂੰ ਫੋਨ ਲਾ ਦੇਣਾ, ਆਪਾਂ ਗੱਲ ਕਰਾਂਗੇ।
ਇਹ
ਪੰਚਾਇਤ ਵਾਲਿਆਂ ਕਰਕੇ ਮਾਰ ਦੇ ਵਿੱਚ ਇਹ ਆ ਗਏ।
ਚੱਕੇਗਾ ਮੇਰੇ ਨਾਲ ਹੁਣ ਗੱਲ।
ਪਹਿਲਾਂ ਜਦੋਂ 2007 ਤੋਂ ਪਹਿਲਾਂ ਇਹਨਾਂ ਨਾਲ ਗਰਦੌਰੀ ਸੀ, ਇਹਨਾਂ ਨੂੰ ਮੁਆਵਜ਼ਾ ਮਿਲਦਾ ਸੀ, ਜ਼ਮੀਨਾਂ ਭਾਵੇਂ ਇਹਨਾਂ ਦੇ ਨਾਂ ਨਹੀਂ ਸੀ।
ਸਾਰਾ ਸਾਲ ਲਗਭਗ ਗੰਦਾ ਪਾਣੀ ਆਉਂਦਾ।
ਜੋ ਮਿੱਟੀ ਵਿੱਚੋਂ ਨਿਕਲੇਗੀ ਉਹ ਹੀ ਨਾਲ ਲੱਗ ਜਾਏਗੀ।
ਹੁਣ ਜਿਹੜੇ ਇੱਥੇ ਆਪਣਾ ਕਈ ਕਰੀਕਾਂ ਤੇ ਤੁਸੀਂ ਆਪ ਵੀ ਬੰਨ ਬੰਨੇ ਹੋਏ ਆ?
ਸਰ ਨਹੀਂ ਬੰਨ, ਦੂਸਰੀ ਜਗ੍ਹਾ ਫਾਜ਼ਿਲਕਾ ਨਹੀਂ, ਅੱਗੇ
ਅੱਗੇ ਮਾਰ
ਉਹ ਉੱਥੇ ਸੁਲਤਾਨਪੁਰ ਲੋਧੀ ਸੀ।
ਮੁਆਰ ਜਮਸ਼ੇਰ ਹੈ ਨਾ ਏਰੀਆ ਮੁਆਰ
ਜਿਹੜਾ ਆਪਣਾ ਪਿੰਡ ਜਿਹੜਾ ਤਾਰਾ ਤੋਂ ਪਾਰ।
ਉਹ ਤਿੰਨ ਪਿੰਡ ਬਚਾਏ ਅਸੀਂ।
ਅੱਛਾ, ਉਹ ਬੰਨ ਬੰਨੇ। ਇੱਥੇ ਜਿਹੜੇ ਸੁਲਤਾਨਪੁਰ ਲੋਧੀ ਸੀ, 11 ਪਿੰਡਾਂ ਦੀ ਬੰਨੇ ਹੋਏ ਸੀ ਉਹਨਾਂ ਨੇ, ਉਹ ਵੀ ਕਰੀਕ ਦੇ ਵਿੱਚ ਹੀ ਆ। ਪਰ ਹੁਣ ਪਾਣੀ ਜ਼ਿਆਦਾ ਅਗਰ ਨਹੀਂ ਤੇ ਉਹਨਾਂ ਦਾ ਇਹ ਰਹਿੰਦਾ ਵੀ ਦੋਵੇਂ ਕਰੀਕਾਂ ਦੇ ਵਿਚਾਲੇ ਆ ਉਹ, ਤੇ ਇੱਕ ਕਰੀਕ 'ਚ ਪਾਣੀ ਨਿਕਲ ਜਾਂਦਾ, ਪਰ ਜਦੋਂ ਪਾਣੀ ਜ਼ਿਆਦਾ ਆਉਂਦਾ ਫਿਰ ਉਹ ਕਰੀਕ ਵੀ ਹੋ ਜਾਂਦੀ।
ਇੰਨੇ ਕੁ ਪਾਣੀ ਤੱਕ ਤਾਂ
ਮੰਤਰੀ ਸਾਹਿਬ ਆਏ ਸੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਮਾਰ ਜਮਸ਼ੇਰ ਪਿੰਡ ਹੈ ਇਹ, ਜਿਹੜਾ ਸੜਕ ਦੇ ਰਸਤੇ ਤੇ ਕੱਟਿਆ ਗਿਆ ਹੈ ਬਾਕੀ ਸਾਰੇ ਇਲਾਕੇ ਦੇ ਨਾਲੋਂ। ਅੱਜ ਟਰੈਕਟਰਾਂ ਦੇ ਰਾਹੀਂ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਜਿਹੜੀ ਹਾਲਤ ਦੇਖੀ ਹੈ ਕਿ ਉਹ ਸਾਰਾ ਪਿੰਡ ਹੈ ਜਿਹੜਾ ਪਾਣੀ ਨਾਲ ਘਿਰਿਆ ਹੋਇਆ ਹੈ। ਤੇ ਇਸ ਤੋਂ ਬਿਨਾਂ ਡਿਸਟ੍ਰਿਕਟ ਫਾਜ਼ਿਲਕਾ ਦੇ ਹੋਰ ਵੀ ਕਈ ਜਗ੍ਹਾ ਅਸੀਂ ਗਏ ਹਾਂ ਤੇ ਬਹੁਤ ਪਾਣੀ ਦੇ ਵਿੱਚ ਰਕਬਾ ਡੁੱਬਿਆ ਹੋਇਆ ਹੈ। ਸੋ ਇਸ ਸਮੇਂ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਵੀ ਹੜ੍ਹ ਪ੍ਰਭਾਵਿਤ ਬੰਦੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਸੋ ਅੱਜ ਅਸੀਂ ਦੇਖਣ ਦੇ ਲਈ ਵੀ ਆਏ ਹਾਂ ਤੇ ਫਰਦਰ ਕੀ ਕਰਨਾ ਹੈ, ਕੀ ਕਮੀਆਂ ਰਹੀਆਂ ਨੇ, ਉਹਦਾ ਜਾਇਜ਼ਾ ਲੈਣ ਦੇ ਲਈ ਵੀ ਆਏ ਹਾਂ। ਸੋ ਜਿੱਥੇ ਕਿਤੇ ਮੈਡੀਕਲ ਏਡ ਦੀ ਲੋੜ ਹੈ, ਉੱਥੇ ਡਾਕਟਰਾਂ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਜਿੱਥੇ ਪਸ਼ੂਆਂ ਦੇ ਡਾਕਟਰਾਂ ਦੀ ਲੋੜ ਹੈ, ਪਸ਼ੂਆਂ ਦੇ ਡਾਕਟਰ ਪਹੁੰਚ ਰਹੇ ਨੇ। ਸੋ ਜਿੱਥੇ ਰਾਸ਼ਨ ਦੀ ਲੋੜ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਪੀਣ ਵਾਲੇ ਪਾਣੀ ਦੀ ਕਮੀ ਹੈ, ਉਹ ਪਹੁੰਚਾਈ ਜਾ ਰਹੀ ਹੈ। ਤੇ ਲੋਕਾਂ ਦੀ ਵੱਡੀ ਮੰਗ ਬਿਜਲੀ ਦੀ ਸੀ। ਸਾਡੀ ਪੂਰੀ ਕੋਸ਼ਿਸ਼ ਦੇ ਨਾਲ ਬਿਜਲੀ ਹੈ ਜਿਹੜੀ, ਉਹ ਰਾਤ ਨੂੰ ਸਾਰੇ ਪਿੰਡਾਂ ਦੇ ਵਿੱਚ ਦਿੱਤੀ ਜਾ ਰਹੀ ਹੈ, ਕਿਉਂਕਿ ਲੋਕ ਆਰਾਮ ਦੇ ਨਾਲ ਸੋ ਸਕਣ। ਸੋ ਅਜਿਹੇ ਸਮੇਂ ਸਰਕਾਰ ਦਾ ਫਰਜ਼ ਵੀ ਬਣਦਾ ਤੇ ਅਸੀਂ ਇੱਥੋਂ ਤੱਕ ਕੀਤਾ ਹੈ ਕਿ ਜਿੰਨੇ ਡਿਸਕਨੈਕਟ ਹੋ ਗਏ ਲੋਕ, ਉਹਨਾਂ ਸਾਰੇ ਲੋਕਾਂ ਦੇ ਮੋਬਾਈਲ ਨੰਬਰ ਨੋਟ ਕਰਕੇ ਉਹ ਸਾਡੇ ਆਫੀਸਰ ਸਾਹਿਬਾਨ ਲਵੇ ਨੇ, ਸਾਡੇ ਐਮਐਲਏ ਸਾਹਿਬ ਲਵੇ ਨੇ, ਤੇ ਇਹਨਾਂ ਲੋਕਾਂ ਨੂੰ ਵੀ ਅਸੀਂ ਇੱਕ ਜਿਹੜਾ ਕੰਟਰੋਲ ਰੂਮ ਦਾ ਨੰਬਰ ਹੈ ਉਹ ਦੇ ਰਹੇ ਹਾਂ, ਤਾਂ ਜੋ ਇਨ ਕੇਸ ਆਫ ਐਮਰਜੈਂਸੀ ਕਿਸੇ ਵੀ ਸਮੇਂ ਲੋੜ ਹੈ ਤਾਂ ਉਹ ਕਾਲ ਕਰ ਸਕਦੇ ਨੇ ਤੇ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਮੁਹੱਈਆ ਕਰਾਈ ਜਾਏਗੀ। ਇਹ ਜਿਹੜਾ ਪਿੰਡ ਹੈ ਟੋਟਲੀ ਇਕੱਲਾ ਹੀ ਪਿੰਡ ਹੈ, ਚਾਰ ਇਹਦੇ ਤਿੰਨ ਪਾਸੇ ਤੇ ਪਾਕਿਸਤਾਨ ਆ ਤੇ ਇਹਨਾਂ ਦੀ ਇੱਕੋ ਹੀ ਐਂਟਰੀ ਹੈ। ਸੋ ਉਹਦੇ ਮਤਲਬ ਵੀ ਕੀ ਸਮੱਸਿਆਵਾਂ ਇਹਨਾਂ ਨੇ ਦੱਸੀਆਂ ਨੇ ਤੇ ਬੜੇ ਬਹਾਦਰ ਲੋਕ ਨੇ ਇਹ, ਮੈਂ ਸਮਝਦਾ, ਜਿਹੜੇ ਸਾਰੇ ਪਾਸੇ ਘਿਰੇ ਤੇ ਬੜੀ ਮਿਹਨਤ ਦੇ ਨਾਲ ਆਪਣਾ ਗੁਜ਼ਾਰਾ ਵੀ ਕਰ ਰਹੇ ਨੇ ਤੇ ਦਲੇਰੀ ਦੇ ਨਾਲ ਇਹ ਲੋਕ ਬੈਠੇ ਆ। ਸੋ ਮੈਂ ਕੱਲ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਵੀ ਗਿਆ ਸੀ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਵੀ ਗਿਆ ਸੀ ਤੇ ਪਰਸੋਂ ਅਸੀਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ, ਜਿੱਥੇ ਸਭ ਤੋਂ ਜ਼ਿਆਦਾ ਅਫੈਕਟਡ ਹੈ, ਉੱਥੇ ਵੀ ਜਾ ਕੇ ਆਏ ਹਾਂ। ਸੋ ਸਾਰੇ ਇਹੀ ਹਦਾਇਤਾਂ ਨੇ ਤੇ ਸਾਰੇ ਅਫਸਰ ਸਾਹਿਬਾਨ।
ਇਹ ਜੇ ਲੋਕ ਇੱਥੋਂ ਉੱਠ ਗਏ, ਪਾਕਿਸਤਾਨ ਨੇ ਕਬਜ਼ਾ ਕਰ ਲਿਆ। ਲੋਕ ਬੈਠੇ ਨੇ, ਉਹ ਚੌਕੀ ਹੈ।
ਟਾਈਮ ਹੋ ਗਿਆ, ਹਾਂਜੀ।
ਸਾਰੇ ਹਿੰਮਤ ਕੀਤੀ ਹੈ। ਆਓ ਅੱਗੇ।
ਹਾਂਜੀ, ਹਾਂਜੀ, ਆ ਗਏ।
ਇਹਨਾਂ ਸਾਰਿਆਂ ਨੇ
ਉਹ ਪਰੇ ਬੰਨ ਬੰਨਾ ਜੀ ਕਿਹੜਾ।
ਦੇਖੋ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਲੋਕ ਵੀ ਕਰਦੇ ਨੇ, ਐਮਐਲਏ ਸਾਹਿਬ।
ਮੇਰੀ ਗੱਲ ਹੈ, ਇੱਕ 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 ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ ਸੁਣੋ, ਇੱਕ ਮਿੰਟ। ਇਹਨਾਂ ਸਾਰੇ ਪਿੰਡ ਦੇ ਕਿੰਨੇ ਘਰ ਨੇ ਇੱਥੇ?
ਘਰ 100 ਘਰ ਹੈਗਾ।
ਹੈ 100 ਘਰ ਹੈ। ਇੱਕ ਮਿੰਟ ਬੀਬੀ, ਇੱਕ ਮਿੰਟ।
ਭਾਵੇਂ ਹੋਰ ਕੋਈ ਚੀਜ਼ ਨਾ ਦੇਵਣ, ਸਾਨੂੰ ਮੱਝਾਂ।
ਮੋਬਾਈਲ ਨੰਬਰ ਨੋਟ ਕਰੋ, ਠੀਕ ਹੈ? ਮੋਬਾਈਲ, ਇੱਕ ਮਿੰਟ ਖੜ ਯਾਰ, ਇੱਕ ਮਿੰਟ। ਇਹਨਾਂ ਦੇ ਮੋਬਾਈਲ ਨੰਬਰ ਨੋਟ ਕਰੋ। ਜਿਹੜੀ ਚੀਜ਼ ਦੀ ਲੋੜ ਹੈ, ਕੁਛ ਵੀ ਇਹ ਮੰਗਣ, ਖਾਣ ਪੀਣ ਦਾ ਸਮਾਨ ਆ, ਕੋਈ ਚਾਰਾ ਹੈ, ਕੁਛ ਹੈ, ਇਹ ਜਿਹੜੇ ਨੰਬਰ ਨੋਟ ਕਰਕੇ ਐਮਐਲਏ ਸਾਹਿਬ ਨੂੰ ਦੇਣੇ ਨੇ, ਅੱਜ ਸ਼ਾਮ ਨੂੰ ਦੇ ਦੋਗੇ ਨਾ? ਘਰੋਂ ਘਰੀ ਜਾ ਕੇ ਇਹਨਾਂ ਦੇ ਮੋਬਾਈਲ ਨੰਬਰ, ਇਹਨਾਂ ਦਾ ਨਾਂ ਲਿਖ ਕੇ ਐਮਐਲਏ ਸਾਹਿਬ ਨੂੰ ਦੇ ਦਿਓ। ਫੋਨ ਕਰਕੇ ਪੁੱਛਣਾ ਇਹਨਾਂ ਨੂੰ, ਐਮਐਲਏ ਸਾਹਿਬ ਪੁੱਛਣਗੇ। ਜਿਹੜੀ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ, ਠੀਕ ਹੈ? ਇਹ ਅੱਜ ਸ਼ਾਮ ਤੱਕ ਹੋ ਜਾਵੇ। ਕੋਈ ਨਹੀਂ, ਤੁਹਾਨੂੰ ਆ ਕੇ ਗੱਲ ਕਰਦੇ ਆ।
ਸ਼ਾਮ ਤੱਕ ਪੱਠੇ ਪਹੁੰਚ ਜਾਣ ਇਹਨਾਂ ਦੇ। ਸ਼ਾਮ ਤੱਕ ਪੱਠੇ ਇੱਥੇ ਪਹੁੰਚਾ ਦਿਓ।
ਪੱਠੇ ਪਹੁੰਚ
ਇਹਨਾਂ ਦਾ ਨੰਬਰ ਲਓ, ਨੰਬਰ ਦਿਓ। ਜੋ ਵੀ ਟਰਾਲੀ ਆਵੇ, ਤੁਸੀਂ ਨਾਲ ਆਪ ਆਇਆ ਕਰੋ। ਕੋਈ ਨਾ ਜਾਈ ਸਰ, ਪਾਣੀ ਡੂੰਘੇ ਬਹੁਤ ਹੈ।
ਆ ਜਾ, ਆ ਜਾ।
ਅੱਗੇ ਅੱਗੇ।
ਪਰੇ ਡੂੰਘਾ ਪਾਣੀ ਡੂੰਘਾ।
ਤੇ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਉਹ ਵੀ ਆ ਰਹੀਆਂ ਨੇ, ਉਹ ਤਾਂ ਵੈਸੇ ਲੋਕਾਂ ਨੇ ਸਾਨੂੰ ਲੋੜ ਨਹੀਂ, ਪਰ ਰਾਸ਼ਨ ਦੀਆਂ ਕਿੱਟਾਂ। ਨੰਬਰ ਸਾਰੇ ਪਿੰਡ ਦੇ ਆ ਜਿਹੜੇ 100 ਘਰ ਆ ਇੱਥੇ, ਸਾਰਿਆਂ ਦੇ ਮੋਬਾਈਲ ਨੰਬਰ ਤੇ ਇਹਨਾਂ ਨੂੰ ਆਪਣਾ ਮੋਬਾਈਲ ਨੰਬਰ ਦੇਣਾ ਜਿਹੜਾ ਆਪਣਾ ਕੰਟਰੋਲ ਰੂਮ ਹੈ ਇੱਥੇ। ਰਾਸ਼ਨ ਪਾਣੀ ਇਹਨਾਂ ਨੂੰ ਇਹ ਕਹਿੰਦੇ ਲੋੜ ਨਹੀਂ, ਪਰ ਫਿਰ ਵੀ ਆਪਾਂ ਆਪਦੇ ਵੱਲੋਂ ਲੈ ਕੇ ਆਓ। ਸਾਡੀ ਭੁੱਲ ਰਹਿ ਗਈ, ਨਹੀਂ ਅਸੀਂ ਰਾਸ਼ਨ ਪਾਣੀ ਲੈ ਕੇ ਆਉਂਦੇ।
880495552।
ਐਮਐਲਏ ਸਾਹਿਬ ਨੂੰ ਨਾਲ ਆ ਜਾਣਾ, ਨਹੀਂ ਇੱਥੇ ਡਿਊਟੀ ਲਾ ਦਿਓ ਕਿਸੇ ਸਪੈਸ਼ਲ ਅਫਸਰ ਦੀ ਇਸ ਪਿੰਡ ਪਿੱਛੇ ਅਲੱਗ ਤੋਂ। ਮਤਲਬ ਇਹ ਪਿੰਡ ਟੋਟਲੀ ਕਟਿਆ ਹੋਇਆ ਹੈ, ਇੱਥੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਕਮੀ ਨਹੀਂ ਹੋਣੀ ਚਾਹੀਦੀ ਕਿਸੇ ਗੱਲ ਦੀ। ਤੁਸੀਂ ਕਿੰਨੇ ਮਿੰਟਾਂ 'ਚ, 10 ਮਿੰਟਾਂ 'ਚ ਆ ਜਾਣਾ?
ਸਾਹਮਣੇ ਆ ਗਏ।
ਚਲੋ ਆ ਜਾਓ ਫਿਰ, ਅਸੀਂ ਇੱਥੇ ਹੀ ਆ ਲਿਆ, ਆ ਜਾਓ, ਆ ਜਾਓ।
ਹਾਂ ਮੰਤਰੀ ਸਾਹਿਬ, ਜਦੋਂ ਸਾਡੇ ਕੋਈ ਮਕਾਨ ਆਉਂਦੇ ਆ ਜਾਂ ਕੁਝ ਵੀ ਲਿਖਿੰਦਾ ਹੈ, ਚਲੋ ਆਪਣੇ ਚਲੋ ਮੰਨਦੇ ਆ ਪੱਕੇ ਹੀ ਹੈਗੇ ਆ, ਜਿਨ੍ਹਾਂ ਵਿਚਾਰੇ ਦੇ ਕੱਚੇ ਹੀ ਹੈਗੇ ਸੀ, ਡਿੱਗ ਪਿਆ ਪਿਛਲੀ ਬਾੜ 'ਚ।
ਹਾਂ, ਕੋਈ ਨਹੀਂ ਤਾਂ ਸਾਰਾ ਬੀਬੇ ਇਹਦਾ ਮੁਆਵਜ਼ਾ ਵੀ ਦੇਵਾਂਗੇ, ਸਭ ਕੁਝ ਕਰਾਂਗੇ ਇਹਦਾ।
ਇਹ ਤਾਂ
ਹਾਂ, ਬਾਕੀ ਤਾਂ ਦੇਖੋ ਕੁਦਰਤ ਹੈ, ਉਹ ਤੇ ਹੱਥ ਵੱਸ ਨਹੀਂ ਹਾਂ, ਉਹ ਤੇ ਕੋਈ ਜ਼ੋਰ ਨਹੀਂ ਹੈ।
ਹੋਰ ਉਹਦੇ ਨਾਲ ਤਾਂ ਜ਼ੋਰ ਕੋਈ ਨਹੀਂ।
ਆਜੋ ਐਮਐਲਏ ਸਾਹਿਬ, ਆਜੋ, ਆਓ ਇੱਧਰ।
ਆਜੋ ਆਜੋ।
ਆਜੋ।
ਮੰਜਾ ਹੋਰ ਲਈ ਜਾਂਦੇ।
ਇਹ ਮਾਤਾ ਦੇ ਹੌਸਲੇ ਸਾਰੇ ਬੈਠੇ ਨੇ।
ਸਿਆਣੇ ਫਿਰ ਬਜ਼ੁਰਗਾਂ ਦਾ, ਸਿਆਣਿਆਂ ਦਾ ਆਸ਼ੀਰਵਾਦ ਹੀ ਹੁੰਦਾ।
ਨਿੱਕੇ ਨਿੱਕੇ ਬੱਚੇ ਤਾਂ ਡਰਨਾ ਪਾਣੀ ਤੋਂ ਵੀ, ਬੱਚਿਆਂ ਤੋਂ ਵੀ ਡਰਨਾ ਆਏ।
ਹਾਂ, ਡਰ ਤਾਂ ਦੇਖੋ ਹੈ।
ਕਿੰਨੀ ਉਮਰ ਹੋ ਗਈ ਹੁਣ ਮਾਤਾ?